ਕਾਲਜ ਦੇ ਦਿਨਾਂ ਵਿੱਚ ਮੈਂ ਤੇ ਕਰਮ ਇੱਕ ਦੂਸਰੇ ਨੂੰ ਪਸੰਦ ਕਰਦੇ ਸੀ, ਪਰ ਇਸ ਦੌਰਾਨ ਮੇਰੀ ਸਹੇਲੀ ਸਾਡੇ ਵਿਚਕਾਰ ਆ ਗਈ। ਮੇਰਾ ਅਤੇ ਕਰਮ ਦਾ ਰਿਸ਼ਤਾ ਟੁੱਟ ਗਿਆ। ਬਾਅਦ ਵਿੱਚ ਮੈਂ ਉਸਦੇ ਪਤੀ ਨਾਲ ਵਿਆਹ ਕਰਵਾ ਲਿਆ ਅਤੇ ਫਿਰ ਜੋ ਹੋਇਆ। ਮੇਰੀ ਦੋਸਤ ਦਾ ਨਾਮ ਚੰਚਲ ਹੈ। ਚੰਚਲ ਅਤੇ ਮੈਂ ਕਾਲਜ ਵਿੱਚ ਸਭ ਤੋਂ ਵਧੀਆ ਦੋਸਤ ਸੀ। ਉਸ ਤੋਂ ਬਿਨਾਂ ਮੈਂ ਪੂਰੀ ਤਰ੍ਹਾਂ ਅਧੂਰਾ ਮਹਿਸੂਸ ਕਰਦੀ ਸੀ। ਉਹ ਬਹੁਤ ਸੁੰਦਰ ਸੀ। ਉਹ ਬੜੀ ਆਸਾਨੀ ਨਾਲ ਦੂਜਿਆਂ ਨੂੰ ਆਪਣੇ ਵੱਲ ਖਿੱਚ ਲੈਂਦੀ ਸੀ। ਉਹ ਆਸਾਨੀ ਨਾਲ ਦੂਜਿਆਂ ਵਿੱਚ ਘੁਲ-ਮਿਲ ਜਾਂਦੀ ਸੀ। ਉਸ ਦੇ ਇਹ ਗੁਣ ਕਈ ਵਾਰ ਮੇਰੇ ਮਨ ਨੂੰ ਨਫ਼ਰਤ ਪੈਦਾ ਕਰ ਦਿੰਦੇ ਸਨ। ਮੈਂ ਕਦੇ ਇਸ ਦਾ ਪਤਾ ਨਹੀਂ ਲੱਗਣ ਦਿੱਤਾ ਸੀ ਅਤੇ ਨਾ ਹੀ ਇਸ ਦਾ ਸਾਡੀ ਦੋਸਤੀ 'ਤੇ ਕੋਈ ਅਸਰ ਪਿਆ। ਕਾਲਜ ਦੇ ਆਖਰੀ ਸਾਲ ਵਿੱਚ ਮੇਰਾ ਇੱਕ ਬੁਆਏਫਰੈਂਡ ਸੀ, ਜਿਹਦਾ ਨਾਮ ਕਰਮ ਸੀ। ਇੱਕ ਦਿਨ ਮੈਂ ਉਸਨੂੰ ਚੰਚਲ ਦਾ ਨੰਬਰ ਉਸ ਦੇ ਮੋਬਾਈਲ 'ਤੇ ਟਾਈਪ ਕਰਦੇ ਦੇਖਿਆ। ਜਦੋਂ ਉਸ ਨੇ ਮੋਬਾਈਲ 'ਤੇ ਗੱਲ ਕੀਤੀ ਤਾਂ ਉਹ ਦੋਵੇਂ ਖੂਬ ਹੱਸ ਰਹੇ ਸਨ। ਉਹਨਾਂ ਦੀਆਂ ਗੱਲਾਂ-ਬਾਤਾਂ ਤੋਂ ਮੈਨੂੰ ਲੱਗਿਆ ਕਿ ਇਹ ਦੋਨੋਂ ਮੈਨੂੰ ਧੋਖਾ ਦੇ ਰਹੇ ਹਨ। ਇਹਨਾਂ ਦੀ ਆਪਸ ਵਿੱਚ ਜ਼ਰੂਰ ਕੋਈ ਗੱਲਬਾਤ ਹੈ। ਮੇਰੇ ਲਈ ਇਹ ਸਹਿਣਾ ਬਹੁਤ ਮੁਸ਼ਕਲ ਸੀ ਕਿ ਚੰਚਲ ਅਤੇ ਕਰਮ ਆਪਸ ਵਿੱਚ ਗੱਲਾਂ ਕਰ ਰਹੇ ਸਨ ਅਤੇ ਉਹ ਦੋਵੇਂ ਮੇਰੇ ਨਾਲ ਧੋਖਾ ਕਰ ਰਹੇ ਹਨ। ਪਰ ਮੈਂ ਇਸ ਬਾਰੇ ਉਸ ਨਾਲ ਗੱਲ ਨਹੀਂ ਕੀਤੀ, ਕਿਉਂਕਿ ਮੈਂ ਆਪਣੀ ਪਿਆਰੀ ਦੋਸਤ ਨੂੰ ਗੁਆਉਣਾ ਨਹੀਂ ਚਾਹੁੰਦੀ ਸੀ ਅਤੇ ਇਸ ਲਈ ਮੈਂ ਕਰਮ ਨਾਲੋਂ ਰਿਸ਼ਤਾ ਤੋੜ ਲਿਆ ਸੀ। ਕਾਲਜ ਤੋਂ ਕੁਝ ਸਾਲ ਬਾਅਦ ਅਸੀਂ ਦੋਨੋਂ ਫਿਰ ਇੱਕੋ ਸ਼ਹਿਰ ਵਿੱਚ ਨੌਕਰੀ ਕਰਨ ਲੱਗੀਆਂ। ਇਸ ਸਮੇਂ ਚੰਚਲ ਨੇ ਵਿਆਹ ਕਰਵਾ ਲਿਆ ਸੀ। ਉਹ ਆਪਣੇ ਪਤੀ ਨਾਲ ਬਹੁਤ ਖੁਸ਼ ਜ਼ਿੰਦਗੀ ਜੀਅ ਰਹੀ ਸੀ। ਸਾਡਾ ਰਿਸ਼ਤਾ ਪਹਿਲਾਂ ਨਾਲੋਂ ਵੀ ਡੂੰਘਾ ਹੋ ਗਿਆ। ਅਸੀਂ ਇਕੱਠੇ ਪਾਰਟੀ ਕਰਦੀਆਂ ਸੀ, ਖਰੀਦਦਾਰੀ ਕਰਨ ਵੀ ਇਕੱਠੀਆਂ ਜਾਂਦੀਆਂ। ਅਸੀਂ ਇੱਕ ਦੂਜੀ ਦੇ ਕੰਮ ਆਉਂਦੀਆਂ। ਕਰਮ ਤੋਂ ਦੂਰ ਹੋਣ ਕਰਕੇ ਮੈਂ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਸੀ। ਇਸ ਦੌਰਾਨ ਮੇਰੀ ਮੁਲਾਕਾਤ ਚੰਚਲ ਦੇ ਪਤੀ ਨਾਲ ਹੋਈ। ਉਸਦਾ ਪਤੀ ਬਹੁਤ ਸੋਹਣਾ ਸੀ ਅਤੇ ਉਸਨੂੰ ਦੇਖ ਕੇ ਮੈਨੂੰ ਈਰਖਾ ਹੁੰਦੀ ਸੀ ਕਿ ਚੰਚਲ ਨੂੰ ਇੰਨਾ ਵਧੀਆ ਪਤੀ ਕਿਵੇਂ ਮਿਲਿਆ। ਮੈਂ ਉਸਦੇ ਵੱਲ ਆਕਰਸ਼ਿਤ ਹੋ ਗਈ ਸੀ। ਮੈਂ ਵਾਰ-ਵਾਰ ਸੋਚਦੀ ਰਹੀ ਕਿ ਮੈਨੂੰ ਇੰਨਾ ਚੰਗਾ ਸਾਥੀ ਕਿਉਂ ਨਹੀਂ ਮਿਲ ਸਕਦਾ। ਚੰਚਲ ਅਤੇ ਉਸਦੇ ਪਤੀ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਇਹ ਗੱਲ ਮੈਨੂੰ ਬਹੁਤ ਪਰੇਸ਼ਾਨ ਕਰਦੀ ਸੀ। ਇੱਕ ਦਿਨ ਅਜਿਹਾ ਹੋਇਆ ਜਿਸ ਦੀ ਕਦੇ ਵੀ ਚੰਚਲ ਨੇ ਉਮੀਦ ਨਹੀਂ ਕੀਤੀ ਹੋਣੀ। ਮੈਂ ਚੰਚਲ ਦੇ ਘਰ ਗਈ। ਉਸ ਨੇ ਮੈਨੂੰ ਕੌਫੀ ਬਾਰੇ ਪੁੱਛਿਆ ਅਤੇ ਉਹ ਕੌਫੀ ਲੈਣ ਲਈ ਰਸੋਈ ਵਿੱਚ ਚਲੀ ਗਈ। ਮੈਂ ਅਤੇ ਉਸਦਾ ਪਤੀ ਇਕੱਲੇ ਸੀ। ਅਸੀਂ ਇੱਕ ਦੂਜੇ ਵੱਲ ਵੇਖਿਆ। ਮੈਂ ਇੱਕਦਮ ਸ਼ਰਮਾ ਗਈ। ਮੇਰਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਜਦੋਂ ਉਹ ਵਾਪਸ ਆਈ ਤਾਂ ਮੈਂ ਉਸਨੂੰ ਕੁਝ ਵੀ ਮਹਿਸੂਸ ਨਾ ਹੋਣ ਦਿੱਤਾ।
ਉਸ ਦਿਨ ਤੋਂ ਬਾਅਦ ਮੇਰੇ ਅਤੇ ਉਸ ਦੇ ਪਤੀ ਵਿਚਕਾਰ ਕਾਲ ਅਤੇ ਮੈਸੇਜ ਆਉਣੇ ਸ਼ੁਰੂ ਹੋ ਗਏ ਅਤੇ ਇਸ ਤੋਂ ਬਾਅਦ ਇਹ ਸਭ ਕੁਝ ਵੱਧਦਾ ਗਿਆ। ਇੱਕ ਦਿਨ ਫਿਰ ਮੈਂ ਚੰਚਲ ਦੇ ਘਰ ਗਈ। ਇਸ ਵਾਰ ਉਸ ਦੇ ਪਤੀ ਨੇ ਮੈਨੂੰ ਮਿਲਣ ਲਈ ਘਰ ਬੁਲਾਇਆ ਸੀ ਅਤੇ ਚੰਚਲ ਕਿਸੇ ਕੰਮ ਲਈ ਬਾਹਰ ਗਈ ਹੋਈ ਸੀ। ਉਸੇ ਦੌਰਾਨ ਮੈਨੂੰ ਚੰਚਲ ਦਾ ਫੋਨ ਆਇਆ। ਉਸ ਨੇ ਕਿਹਾ ਕਿ ਮੈਂ ਬਾਜ਼ਾਰ ਆਈ ਹੋਈ ਹਾਂ, ਤੁਸੀਂ ਆ ਜਾਓ, ਆਪਾਂ ਇਕੱਠੀਆਂ ਖਰੀਦਦਾਰੀ ਕਰਾਂਗੀਆਂ। ਪਰ ਮੈਂ ਉਸ ਨੂੰ ਬਿਜ਼ੀ ਹੋਣ ਦਾ ਬਹਾਨਾ ਲਗਾ ਕੇ ਫੋਨ ਕੱਟ ਦਿੱਤਾ। ਉਸ ਨੂੰ ਕੁਝ ਸ਼ੱਕ ਹੋਇਆ। ਮੈਂ ਉਸ ਦੇ ਘਰ ਸੀ। ਮੈਂ ਤੇ ਉਸ ਦਾ ਪਤੀ ਬੈਠੇ ਗੱਲਾਂ ਕਰ ਰਹੇ ਸੀ। ਅਚਾਨਕ ਉਹ ਆ ਗਈ। ਸਾਨੂੰ ਦੇਖ ਕੇ ਉਸ ਦਾ ਚਿਹਰਾ ਗੁੱਸੇ ਵਿੱਚ ਲਾਲ ਪੀਲਾ ਹੋ ਗਿਆ ਅਤੇ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਹ ਗੁੱਸੇ ਨਾਲ ਉੱਥੋਂ ਚਲੀ ਗਈ। ਮੈਂ ਉਸ ਦੇ ਪਿੱਛੇ ਗਈ। ਉਸ ਨੇ ਮੇਰੇ ਵੱਲ ਮੁੜ ਕੇ ਵੇਖਿਆ ਅਤੇ ਮੇਰੇ ਦੁਆਰਾ ਦਿੱਤੇ ਵਿਸ਼ਵਾਸਘਾਤ ਦਾ ਦਰਦ ਅਤੇ ਗਮ ਉਸ ਦੀਆਂ ਅੱਖਾਂ ਵਿੱਚ ਵਿਖਾਈ ਦੇ ਰਿਹਾ ਸੀ। ਮੇਰੇ ਕਦਮ ਉੱਥੇ ਹੀ ਰੁਕ ਗਏ। ਉਸ ਤੋਂ ਬਾਅਦ ਸਾਡੀ ਮੁਲਾਕਾਤ ਨਹੀਂ ਹੋਈ। ਮੈਂ ਕਈ ਵਾਰ ਉਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਡਾ ਸੰਪਰਕ ਨਾ ਹੋਇਆ। ਦੂਜੇ ਪਾਸੇ ਮੇਰਾ ਤੇ ਉਸ ਦੇ ਪਤੀ ਦਾ ਰਿਸ਼ਤਾ ਹੋਰ ਡੂੰਘਾ ਹੋ ਗਿਆ। ਮੈਂ ਬਹੁਤ ਖੁਸ਼ ਸੀ। ਇਸ ਸਭ ਦੇ ਵਿਚਕਾਰ ਜਦੋਂ ਉਸ ਦਾ ਤਲਾਕ ਤੈਅ ਹੋ ਗਿਆ ਤਾਂ ਉਸ ਨੇ ਮੈਨੂੰ ਵਿਆਹ ਪ੍ਰਪੋਜ਼ ਕੀਤਾ ਅਤੇ ਮੈਂ ਹਾਂ ਕਰ ਦਿੱਤੀ। ਇਸ ਰਿਸ਼ਤੇ ਲਈ ਮੈਨੂੰ ਆਪਣੀ ਦੋਸਤੀ ਤੋੜਨੀ ਪਈ, ਪਰ ਮੈਂ ਸੋਚਦੀ ਸੀ ਕਿ ਕੁਝ ਪਾਉਣ ਲਈ ਕੁਝ ਤਾਂ ਗਵਾਉਣਾ ਪਵੇਗਾ। ਅਸੀਂ ਛੇਤੀ ਹੀ ਵਿਆਹ ਕਰ ਲਿਆ, ਪਰ ਮੇਰੀ ਇਹ ਖੁਸ਼ੀ ਬਹੁਤੀ ਦੇਰ ਟਿਕ ਨਹੀਂ ਸਕੀ। ਕਿਉਂਕਿ ਕੁਝ ਸਮੇਂ ਬਾਅਦ ਮੈਨੂੰ ਸ਼ੱਕ ਹੋਣ ਲੱਗਾ ਕਿ ਮੇਰੇ ਪਤੀ ਦਾ ਕਿਸੇ ਨਾਲ ਅਫੇਅਰ ਹੈ। ਉਹ ਜ਼ਿਆਦਾ ਸਮਾਂ ਬਾਹਰ ਰਹਿੰਦਾ ਹੈ ਅਤੇ ਦੇਰ ਰਾਤ ਘਰ ਪਰਤਦਾ ਸੀ। ਮੇਰਾ ਸ਼ੱਕ ਸਹੀ ਨਿਕਲਿਆ। ਉਹ ਸੱਚਮੁੱਚ ਮੇਰੇ ਨਾਲ ਧੋਖਾ ਕਰ ਰਿਹਾ ਸੀ। ਮੈਂ ਆਪਣੇ ਸੁਪਨੇ ਵਿੱਚ ਕਦੇ ਵੀ ਨਹੀਂ ਸੋਚਿਆ ਸੀ ਕਿ ਉਹ ਮੇਰੇ ਨਾਲ ਇੱਦਾਂ ਕਰੇਗਾ। ਜਦੋਂ ਮੇਰੇ ਨਾਲ ਇਹ ਹੋਇਆ ਤਾਂ ਮੈਂ ਚੰਚਲ ਨਾਲ ਸੰਪਰਕ ਕੀਤਾ ਅਤੇ ਅਸੀਂ ਦੋਵੇਂ ਇੱਕ ਕੈਫੇ ਵਿੱਚ ਮਿਲੀਆਂ। ਤਿੰਨ ਸਾਲਾਂ ਬਾਅਦ ਇਹ ਮੁਲਾਕਾਤ ਹੋਈ। ਮੈਂ ਬਹੁਤ ਬੇਚੈਨ ਸੀ। ਮੈਂ ਉਸ ਨੂੰ ਦੱਸਿਆ ਕਿ ਮੇਰੇ ਨਾਲ ਕੀ ਹੋਇਆ ਸੀ। ਮੇਰੀਆਂ ਗੱਲਾਂ ਸੁਣ ਕੇ ਉਹ ਬਿਲਕੁਲ ਵੀ ਹੈਰਾਨ ਨਹੀਂ ਹੋਈ। ਮੈਂ ਉਸ ਨੂੰ ਯਾਦ ਕਰਵਾਇਆ ਕਿ ਉਹ ਕਾਲਜ ਵਿੱਚ ਕਰਮ ਨਾਲ ਫਲਰਟ ਕਰ ਰਹੀ ਸੀ। ਉਹ ਮੇਰਾ ਬੁਆਏਫਰੈਂਡ ਸੀ, ਜਿਸ ਕਰਕੇ ਸਾਡਾ ਰਿਸ਼ਤਾ ਟੁੱਟ ਗਿਆ ਸੀ। ਮੈਂ ਉਸ ਨੂੰ ਤਾਅਨਾ ਮਾਰਿਆ ਕਿ ਫਿਰ ਤੂੰ ਕਰਮ ਨਾਲ ਵਿਆਹ ਕਿਉਂ ਨਹੀਂ ਕਰਵਾਇਆ?
ਮੇਰੀ ਗੱਲ ਸੁਣ ਕੇ ਉਹ ਬਹੁਤ ਹੈਰਾਨ ਹੋਈ ਅਤੇ ਉਸ ਨੂੰ ਬਹੁਤ ਗੁੱਸਾ ਆਇਆ। ਉਸ ਨੇ ਦੱਸਿਆ ਕਿ ਉਹ ਕਰਮ ਨੂੰ ਨਹੀਂ, ਸਗੋਂ ਉਸ ਦੇ ਦੋਸਤ ਨੂੰ ਪਸੰਦ ਕਰਦੀ ਸੀ ਅਤੇ ਉਹ ਉਸ ਨੂੰ ਪ੍ਰਭਾਵਿਤ ਕਰਨ ਲਈ ਕਰਮ ਦੀ ਮਦਦ ਲੈ ਰਹੀ ਸੀ। ਇਹ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਕਿ ਮੈਂ ਬਿਨਾਂ ਸੱਚ ਜਾਣੇ ਕਿੰਨੀ ਵੱਡੀ ਗਲਤੀ ਕਰ ਦਿੱਤੀ। ਮੇਰੇ ਕੋਲ ਕਹਿਣ ਜਾਂ ਕਰਨ ਲਈ ਕੁਝ ਨਹੀਂ ਬਚਿਆ ਸੀ। ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਸੀ ਅਤੇ ਜਿਸ ਦਾ ਕਾਰਨ ਈਰਖਾ ਸੀ। ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਨੂੰ ਕਿੰਨਾ ਅਫ਼ਸੋਸ ਹੋਇਆ, ਪਰ ਮੈਂ ਜਾਣਦੀ ਸੀ ਕਿ ਹੁਣ ਸਭ ਬਰਬਾਦ ਹੋ ਗਿਆ ਹੈ ਅਤੇ ਹੁਣ ਕੁਝ ਵੀ ਨਹੀਂ ਬਦਲ ਸਕਦਾ। ਉਸ ਦਿਨ ਤੋਂ ਬਾਅਦ ਅਸੀਂ ਦੋਵਾਂ ਨੇ ਕਸਮ ਖਾਧੀ ਕਿ ਅਸੀਂ ਇੱਕ ਦੂਜੇ ਤੋਂ ਕੁਝ ਵੀ ਨਹੀਂ ਲੁਕਾਵਾਂਗੀਆਂ। ਆਪਣਾ ਹਰ ਦੁੱਖ-ਸੁੱਖ ਇੱਕ ਦੂਜੀ ਨੂੰ ਦੱਸਾਂਗੀਆਂ ਅਤੇ ਇੱਕ ਦੂਜੀ ਦੇ ਪ੍ਰਤੀ ਕੋਈ ਨਫ਼ਰਤ ਵੀ ਨਹੀਂ ਰੱਖਾਂਗੀਆਂ। ਸੋ ਦੋਸਤੋ, ਜੇ ਜ਼ਿੰਦਗੀ ਵਿੱਚ ਕਿਸੇ ਦੇ ਪ੍ਰਤੀ ਕੋਈ ਸ਼ੱਕ ਹੋਵੇ ਤਾਂ ਉਸ ਨੂੰ ਬੈਠ ਕੇ ਸੁਲਝਾ ਲੈਣਾ ਚਾਹੀਦਾ ਹੈ, ਨਾ ਕਿ ਬਿਨਾਂ ਕੁਝ ਜਾਣੇ ਰਿਸ਼ਤਾ ਤੋੜ ਲੈਣਾ ਚਾਹੀਦਾ ਹੈ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।